ਚੱਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਛਟੀਆਂ ਲਾਉਣ ਚੱਲੇ, ਅੱਜ ਨੰਬਰ ਲੱਗਿਆ ਇਹਨਾਂ ਦਾ।
ਹਾਂਜੀ।
ਨਾਲੇ ਅੱਜ ਪਰਚੀ ਕੱਢਦੇ ਆ ਫੇਰ।
ਹਾਂਜੀ।
ਨਾਲੇ ਮੈਂ ਕਿਹਾ ਅੱਜ ਛੱਡੇ ਆਈਏ, ਬਾਪੂ ਨੂੰ ਵੀ ਗਏ ਲੈ ਕੇ ਜਾਣਾ।
ਹਾਂਜੀ, ਬਾਬਾ ਜੀ ਕਹਿੰਦੇ ਜਾਣਾ।
ਲੈ
ਸਤਿ ਸ੍ਰੀ ਅਕਾਲ ਜੀ।
ਉੱਥੇ ਕਰੂੰਗਾ ਕਿਆ ਬਾਬਾ?
ਬਾਬਾ ਜੀ ਬੈਠਣਗੇ, ਹੋਰ ਕੀ ਕਰਨਾ।
ਮੈਂ ਤੈਨੂੰ ਦੱਸੂਗਾ ਸਹੀ, ਦੇਖੂਗਾ ਤਾਂ ਸਹੀ।
ਹਾਂ, ਦੱਸੂਗਾ ਤਕਨੀਕ ਹੈ।
ਦੇਖਣਗੇ, ਤਕਨੀਕ ਦੱਸਣਗੇ ਕਿ ਕਿੱਕਣਾ ਕੱਢਣੀ ਆ, ਹੈ ਨਾ ਬਾਬਾ ਜੀ?
ਹਾਂ, ਉਹ
ਹੂੰ।
ਤਾਂ ਤੁਸੀਂ ਕਾਹ ਪਰ ਆਉਂਗੇ, ਸਕੂਟਰੀ ਪਰ?
ਹਾਂਜੀ।
ਮੈਂ ਅਸੀਂ ਸਕੂਟਰੀ ਪਰ ਆ ਜਾਂਦਾ।
ਚੱਲ ਤੁਸੀਂ ਸਕੂਟਰੀ ਪਰ ਆ ਜਾਓ, ਮੈਂ ਲੈ ਕੇ ਚੱਲਦਾ।
ਠੀਕ ਹੈ। ਬਾਬਾ ਜੀ ਕਹਿੰਦੇ ਇਹਦੇ ਨਾਲ ਤਾਂ ਕੱਢਣੀ ਹੋਣੀ ਆ।
ਇਹਨੂੰ ਤਾਂ ਛੋਟਾ ਇੱਥੇ ਰੱਖਦੇ ਹੁੰਦਾ
ਇਹਨੂੰ ਰਹਿਣ ਦੇ ਨਹੀਂ ਹੈ।
ਠੀਕ।
ਆ ਹੈਗਾ ਵਾ। ਠੀਕ ਹੈ, ਇੱਕ ਇੰਨੇ ਕਿੰਨੇ ਕਾ ਛਪੰਜਾ ਦਾ ਬੂਟੇ ਆ।
ਹਾਂ, ਛਪੰਜਾ ਪਚਵੰਜਾ ਛਪੰਜਾ ਠੀਕ ਹੈ।
ਹੂੰ, ਚੱਲ
ਚਲੋ।
ਜਿਹੜੇ ਹਿਸਾਬ ਗਿਆ ਭਜਾਈ ਜਾਂਦਾ ਪਿੰਡ 'ਚ, ਦੇਖ ਲੈ
ਹਾਂਜੀ, ਇਹ ਕਾਹਦੇ ਵਾਲਾ ਤਾਂ ਇਹ ਉਹ ਉਹਦੇ ਵਾਲਾ ਹੁੰਦਾ ਹੈ ਨਾ, ਪਪੂਲਰਾਂ ਜੇ ਵਾਲਾ ਪਾਇਆ ਕਰਦੇ ਜਿਹੜੇ।
ਹੈਂ। ਹਾਂ ਹਾਂ, ਚੱਲ ਆਜੋ।
ਚਲੋ ਫਿਰ ਚੱਲੀਏ, ਚਲੋ ਬਾਬਾ।
ਲਓ ਜੀ, ਮੈਂ ਕਿਹਾ ਲਾ ਤੀ ਇਹਦੇ ਵਿੱਚ ਥੋੜੀਆਂ ਜਿਹੀਆਂ, ਖੱਡੇ ਤਾਂ ਉਦੋਂ ਕੱਢ ਲਏ ਤੇ ਲਾਉਣ ਨੂੰ ਰਹਿ ਗਈਆਂ ਤੀਆਂ। ਆ ਗਏ ਬੰਦੇ ਸਾਡੇ ਦੋਨੇ। ਸੜਕ ਦੇਖ ਕੇ ਪਾਰ ਕਰਿਓ। ਹੂੰ, ਚੱਲ ਉਤਰਿਓ।
ਚਲੋ ਬਾਬਾ ਜੀ। ਪਚਵੰਜਾ ਏ।
ਪਚਵੰਜਾ ਏ, ਛਟੀਆਂ ਛਪੰਜਾ ਲਿਆਏ ਆਪਾਂ, ਇੱਕ ਵਾਧੂ ਆ ਗਈ ਤੀਹ ਰੁਪਏ ਦੀ। ਭੁਲੇਖੇ ਗੱਲ।
ਠੀਕ।
ਲੈ ਹੁਣ ਤੋਣਾ ਸ਼ੁਰੂ ਕਰੀਏ।
ਹਾਂਜੀ।
ਹੂੰ,
ਹਾਂਜੀ।
ਡੰਡਾ ਸੋਹਣਾ ਲਿਆ ਆ।
ਹੂੰ
ਇਹ ਉਹਦਾ ਹੈ ਕੋਹਲੀ ਦਾ।
ਆ ਦੇਖ ਹੈ
ਕੋਹਲੀ ਦਾ ਹੈ ਸ਼ਾਇਦ।
ਖੋਲੀ ਦਾ।
ਹਾਂਜੀ।
ਠੀਕ ਆ,
ਅੱਛਾ,
ਰੇਤਾ ਸੁੱਕ ਗਿਆ।
ਮਿੱਟੀ ਜੀ ਆ।
ਹਾਂ, ਤਿੰਨ ਚਾਰ ਦਿਨ ਹੋ ਗਏ ਨਾ ਖੱਡੇ ਕੱਢੇ ਨੂੰ।
ਹਾਂਜੀ। ਹਾਂਜੀ,
ਹੂੰ
ਚੱਲ ਲਿਆਉਂਦੇ ਟੈਂਕੀ ਪਾਣੀ ਵਾਲੀ।
ਉਹੀ ਜਿਹੜੀ ਸਪਰੇਅ ਨੂੰ ਵਰਤਦੇ ਆ ਜੀ, ਭਰ ਲਿਆਵਾਂਗੇ।
ਹੂੰ, ਕਿ ਭਰ ਲਿਆਉਣੀ ਬਸ ਬਹੁਤ
ਹੂੰ, ਬਹੁਤ ਆ, ਇੱਕ ਨਾਲ ਸਰ ਜਾਣਾ।
ਫਿਰ ਉਹਦੇ ਬਾਅਦ ਮੈਂ ਫੇਰ ਤੋੜ ਦਿਓ, ਮੈਂ ਕਹਿੰਦਾ ਦੋ ਫਰੀ ਪਾਣੀ ਪਾ ਕੇ ਹੈਂ, ਪਾਣੀ ਪਾ ਕੇ
ਹੈ।
ਹਾਂਜੀ।
ਪਹਿਲਾਂ ਮਾੜੇ ਜਿਹੇ ਟੋਏ ਉਹ ਘੱਟ ਰੱਖ ਲੈ, ਟੋ ਕੇ ਨਾ ਪਾਣੀ ਪਾ ਕੇ ਫੇਰ ਦੁਬਾਰਾ ਫੇਰ ਤੋੜ ਦਿਓ।
ਪਾਣੀ ਪਾ ਕੇ ਕਿੱਥੇ ਤੋਂ ਹੋਣਾ ਫਿਰ?
ਦੂਈ ਤੀਏ ਚੌਥੇ ਦਿਨ। ਹੂੰ
ਦਸ ਦਿਨ ਨਹੀਂ ਤੋਂ ਹੋਣਾ।
ਕੀ ਇੰਨਾ ਪਾਣੀ ਇਹਨੂੰ ਤਾਂ ਸੁੱਕ ਅੱਛਾ।
ਇਹ ਕਿਹੜਾ ਸੁੱਕਣਾ ਵਿੱਚ ਗਿੱਲ, ਇਹ ਤਾਂ ਧੁੱਪਾਂ ਬਾਹਰ ਪਾਉਂਗੀ ਤਾਂ ਸੁੱਕਣਾ।
ਠੀਕ ਹੈ ਜੀ।
ਬਹੁਤ ਇੰਨਾ ਕੁ ਨਹੀਂ ਹੋਣਾ।
ਬਾਬਾ ਜੀ ਨੂੰ ਪੁੱਛੋ।
ਬਹੁਤ ਆ, ਬਹੁਤ ਤਾਂ ਹੀ ਕੁਛ
ਹੂੰ
ਬਹੁਤ
ਪਾਣੀ ਪਊ। ਮੈਨੂੰ ਕਹਿੰਦਾ ਸਾਰਾ ਤੋਲਾ, ਭਈਆਂ ਨੇ ਤਾਂ ਇੰਨਾ ਤੋਣਾ ਵੀ ਨਹੀਂ ਹੈਗਾ।
ਨਹੀਂ, ਪਾਣੀ ਫੇਰ ਆਹੋ, ਪਾਣੀ ਤੇ ਫੇਰ ਪਾ ਦੂੰਗਾ। ਚੱਲ
ਦੇਖ ਲਓ ਜਿੱਕਣਾ ਤੁਹਾਨੂੰ ਠੀਕ ਆ। ਬਾਬਾ ਜੀ ਦਾ ਅਖਬਾਰ ਵੀ ਨਾਲੇ ਲੈ ਕੇ ਆਏ ਵੇ ਹੈ।
ਬਾਕੀ ਆਹੋ ਆ ਚੱਲ ਬੈਠੇ ਉਰੇ।
ਹੈ ਬਾਬਾ ਜੀ ਅਖਬਾਰ।
ਆਏਂ ਕਰੀ, ਆਈ ਨੂੰ ਆਈ ਨੂੰ ਰੱਖੀ ਮਾੜਾ ਜਿਹਾ ਸੜਕ ਤੇ, ਕੋਈ ਟਰਾਲਾ ਟਰੂਲਾ ਇੱਥੇ ਗੰਨੇ ਗੁੰਨੇ ਆਉਂਦਾ, ਮਾੜਾ ਜਿਹਾ ਆਏਂ ਨੂੰ ਸਾਈਡ ਰੱਖੀ।
ਠੀਕ ਹੈ ਜੀ, ਠੀਕ ਹੈ,
ਇਹ ਇਹਨਾਂ ਦਾ
ਹੂੰ
ਠੀਕ।
ਉੱਪਰਲਾ ਝੁਕਾਓ, ਉੱਪਰਲਾ ਝੁਕਾਓ ਦੇਖ ਕੇ।
ਹੂੰ ਠੀਕ ਹੈ ਜੀ। ਕਣਾ ਆਹ ਪਰਲੇ ਪਾਸੇ ਨੂੰ ਹੋ ਗਈ, ਇੱਧਰਲੀ ਸਾਈਡ ਨੂੰ ਰੱਖਣਾ।
ਹਾਂ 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 ਹਾਂ, ਆਏਂ ਨੂੰ ਉੱਪਰ ਨੂੰ ਆਏਂ ਨੂੰ
ਲੱਗੇ ਜੀ।
ਹੂੰ ਨਿਬੜ ਗਿਆ, ਹੋ ਗਏ ਵਿਹਲੇ।
ਹਾਂਜੀ, ਹੋਏ ਸਾਰੇ ਐਨ ਸਿੱਧੇ।
ਹੁਣ ਰਹਿ ਗਿਆ ਪਾਣੀ ਪਾਉਣ ਨੂੰ।
ਹਾਂਜੀ,
ਪਚਵੰਜਾ ਬੂਟੇ ਲੱਗ ਗਏ।
ਪਚਵੰਜਾ। ਇੱਕ ਦੀ ਜਗ੍ਹਾ ਹੀ ਨਹੀਂ ਪਤਾ ਲੱਗੀ, ਉਹ ਵਾਧੂ ਲਿਆਏ ਹੋਣੇ ਆਪਾਂ ਜੀ, ਹਨਾ?
ਉਹ ਖੱਡੇ ਗਲਤ ਗਿਣ ਹੋ ਗਏ,
ਅੱਛਾ,
ਉਹਦੇ ਕਰਕੇ ਫਿਰ ਇੱਕ ਵਾਧੂ ਆ ਗਿਆ, ਨਹੀਂ ਤਾਂ ਮੈਂ ਛਪੰਜਾ ਲਿਆਏ ਤੇ ਆਪਾਂ।
ਹਾਂਜੀ ਹਾਂਜੀ,
ਇੱਧਰ ਨੂੰ ਵੀ ਘੁਮਾ ਦੇ ਦੂਏ ਪਾਸੇ ਨੂੰ। ਹਾਂ, ਕਿੰਨੇ ਲੱਗ ਗਏ?
ਠੀਕ ਹੈ। ਪਚਵੰਜਾ ਲੱਗੇ ਜੀ।
ਪਚਵੰਜਾ, ਇੱਕ ਛਪੰਜਾ। ਹਾਂ, ਇੱਕ ਅੱਛਾ ਉਹੀ ਛਪੰਜਾ ਵਾਲਾ ਬਚ ਗਿਆ ਚੱਲ ਠੀਕ ਆ, ਕੋਈ ਨੀ।
ਆ ਬਚ ਗਿਆ ਇੱਕ।
ਕਿੱਲੇ ਦਾ ਲੱਗ ਗਿਆ ਚਾਰ ਸੌ
ਕਿੰਨਾ? ਚਾਰ ਸੌ ਪੂਰਾ।
ਚਾਲੀ,
ਕਨਾਲ ਆ ਇਹ,
ਅੱਛਾ ਜੀ,
ਕਨਾਲ ਕਨਾਲ ਵਿੱਚ ਲੱਗ ਗਏ।
ਚਾਰ ਸੌ ਚਾਲੀ ਹੋ ਗਿਆ ਕਿੱਲੇ ਦਾ।
ਚੱਲ ਠੀਕ ਆ,
ਠੀਕ ਹੈ।
ਆ ਇੱਕ ਚਾਚੇ ਕਿ ਨਹੀਂ ਰੱਖਦੀ ਉੱਥੇ।
ਜਗਦੀਪ ਚਾਚੇ ਕਿ ਨਹੀਂ ਜੀ?
ਹੂੰ
ਠੀਕ ਹੈ।
ਚੱਲ ਹੁਣ ਉਹ ਕਰਦੇ ਆ, ਪਾਣੀ ਲਿਆਉਂਦੇ ਆ ਨਾਲੇ ਇਹਨੂੰ ਪਾ ਦਈਏ ਪਾਣੀ।
ਹਾਂਜੀ, ਪਾਣੀ ਲਾਉਂਦੇ।
ਪਾਣੀ ਪਾ ਦੋ ਨਾ ਇੱਕ।
ਹਾਂਜੀ, ਚਲਿਏ ਬਾਬੀ ਆਪਾਂ ਵੀ।
ਬਾਬਾ ਜੀ ਨੂੰ ਘਰਾਂ ਛੱਡਿਆ, ਮੈਂ ਫੀਡ ਲੱਦ ਕੇ ਲਿਆਇਆ।
ਹਾਂ ਚੱਲ,
ਠੀਕ ਹੈ।
ਆਖਾ ਤੇ ਲਵੇੜੀ
ਹੁਣ ਇਹ ਤਾਂ ਲਿਬੜਨੀਆਂ ਹੀ ਆ ਜੀ ਬੈਠਣੇ ਕਰਕੇ,
ਬੈਠ ਕੇ ਲਪੇਟ ਜੀ ਮਿੱਟੀ ਪਾਉਂਦਾ ਏ।
ਚੱਲ ਠੀਕ, ਠੀਕ ਹੈ, ਠੀਕ, ਚੱਲ ਫਿਰ ਚੱਲ।
ਬਹਿ ਕੇ ਮਿੱਟੀ ਪਾਉਂਦਾ ਤਾਂ ਤਾਂ ਚਲੋ ਬਾਬਾ ਜੀ।
ਲਓ ਜੀ, ਭਰਾਈ ਸ਼ੁਰੂ ਕਰਤੀ।
ਹਾਂਜੀ
ਗੱਲ ਦੀ ਗੱਲ ਪਾਣੀ ਵੀ ਪਾਇਆ ਆਉਣਾ ਕਿਆ ਹੁਣ ਹੈ।
ਹਾਂਜੀ, ਪੰਜ ਸੌ ਲੀਟਰ ਪਾਣੀ ਲੈ ਨਾ।
ਪੰਜ ਸੌ ਪੰਜਾਹ ਕੱਲੇ ਕੱਲੇ ਬੂਟੇ ਨੂੰ ਦਸ ਦਸ ਲੀਟਰ ਪਾਣੀ ਆ ਗਿਆ।
ਹਾਂਜੀ, ਸਾਢੇ ਪੰਜ ਸੌ।
ਸਾਢੇ ਪੰਜ ਸੌ ਇੰਨਾ ਕਿ ਫੇਰ ਦਸ ਦਿਨ ਤੱਕ ਪਾ ਦੂੰਗੇ।
ਹੂੰ ਹੂੰ ਹਾਂਜੀ, ਪਰ ਦਸ ਲੀਟਰ ਤਾਂ ਕਿਹੜੇ ਬੂਟੇ ਨੇ ਪੀਣਾ, ਇੰਨਾ ਤਾਂ ਨਹੀਂ ਪੀਣਾ।
ਹੋ ਪੀਣਾ ਨਹੀਂ, ਪੀ ਵੱਧ ਜਾਣਾ ਬੂਟੇ ਨੇ, ਪਰ ਪੈਣਾ ਨਹੀਂ।
ਹਾਂਜੀ, ਇੰਨਾ ਪੈਣਾ ਨਹੀਂ, ਪਰ ਇਹ ਤਾਂ ਹੈ।
ਹੁਣ ਆਪਾਂ ਟੋਆ ਨੀਵਾਂ ਛੱਡਿਆ, ਫਿਰ ਵੀ ਦੋ ਦੋ ਤਿੰਨ ਤਿੰਨ ਲੀਟਰ ਪਾਣੀ ਪੈਣਾ। ਆਹੇ ਵੀ ਦੋ ਦੋ ਵਾਰੀ ਪਾ ਦੂੰਗੇ, ਹੋਰ ਤਾਂ ਕੁਝ ਨਹੀਂ ਹੈਗਾ।
ਹਾਂਜੀ ਹਾਂਜੀ,
ਚੱਲ
ਬਹੁ ਚੱਲਿਆ, ਹੋ ਚੱਲਿਆ,
ਹੈਂ ਕਿੰਨਾ ਹੋ ਗਿਆ
ਪੰਜ ਸੌ ਟੱਪ ਗਿਆ।
ਦਿਖਦਾ ਨਾ?
ਹਾਂਜੀ,
ਦੇਖ ਤਾਂ ਕਿੰਨਾ ਟੱਪ ਗਿਆ।
ਪੰਜ ਸੌ ਟੱਪ ਗਿਆ।
ਛੇ ਸੌ ਲੈ ਜਾਂਦੇ ਆ।
ਛੇ ਸੌ ਕਰ ਲੈਂਦੇ ਆ,
ਹੋ
ਇੱਥੇ ਜਾ ਕੇ ਛੇ ਸੌ ਹੋ ਗਿਆ।
ਹੂੰ
ਬਾਹੋ ਚੱਲੇ, ਥੋੜੇ ਰਹਿ ਗਏ।
ਪੈਪ ਛੋਟਾ ਪੈ ਜਾਣਾ ਆਪਣਾ।
ਪੈਪ ਛੋਟਾ ਹੀ ਹੈ ਜੀ।
ਤਾਏ ਕਹਿੰਦੇ ਚੱਕ ਲੈ ਉਧਰ ਦੇ।
ਠੀਕ ਹੈ ਜੀ, ਟਾਇਰ ਵਾਲਾ ਲੈ ਚੱਲਦੇ ਆ, ਪੂਰਾ ਹੋ ਜੂਗਾ।
ਹਜੇ ਕਿੱਥੇ ਗਾ ਗਿਆ, ਅੱਧਾ ਹੋਇਆ ਨਹੀਂ।
ਇਹ ਇੱਥੇ ਜੇ ਪਹੁੰਚ ਗਿਆ ਆ, ਇੱਥੇ ਜੇ।
ਹਾਂ, ਪੰਜ ਸੌ ਟੱਪ ਗਿਆ ਥੋੜਾ ਜਿਹਾ, ਛੇ ਸੌ ਹੋ ਜਾਵੇ ਬਸ ਬਹੁਤ ਆ।
ਹਾਂਜੀ,
ਕੱਲੇ ਕੱਲੇ ਬੂਟੇ ਨੂੰ ਦਸ ਦਸ ਲੀਟਰ ਪਾਣੀ ਆ ਗਿਆ।
ਆ ਇੱਥੇ ਆ ਦੇਖੋ, ਆ ਹਿਲਦਾ।
ਹਾਂ,
ਇੰਨਾ ਕੁ ਰਹਿ ਗਿਆ ਮਾੜਾ ਜਿਹਾ ਉਂਗਲੇ,
ਕੋਈ ਨਹੀਂ, ਹੋ ਜਾਣ ਦੇ ਹੋਰ ਵਾਧੂ ਦਾ ਕੋਈ ਚੱਕਰ ਨਹੀਂ।
ਮੁੜ ਕੇ ਆ ਜਾਊਗਾ ਉਹ ਤਾਂ ਕੋਈ ਨਹੀਂ।
ਆਹੋ ਇਹ ਤਾਂ ਹੈ, ਦੋ ਵਾਰੀ ਪਾ ਦੂੰਗੇ, ਜੇ ਪੀ ਗਿਆ ਤਿੰਨ ਵਾਰੀ ਪਾ ਦੂੰਗੇ ਖੜੇ ਖੜੇ।
ਹੂੰ। ਲਓ ਜੀ, ਲੱਗੇ ਪਾਣੀ ਪਾਉਣ ਹੈ। ਹਾਂਜੀ
ਨਹੀਂ ਮੈਂ ਰੱਖਿਆ ਪਾਪਾ ਨੇ ਕਿ ਬਹੁਤ ਪਾਣੀ ਪੈ ਗਿਆ।
ਹਾਂਜੀ, ਕਈਆਂ 'ਚ ਜ਼ਿਆਦਾ ਪੈ ਜਾਂਦਾ, ਕਈਆਂ 'ਚ ਘੱਟ ਪੈਂਦਾ ਹੈ, ਹੈ ਨਾ ਜੀ। ਹੁਣ ਇਹਦੇ 'ਚ ਮਾੜਾ ਜਿਹਾ ਹੀ ਪੈਣਾ ਹੈ, ਬਾ ਭਰ ਚੱਲਿਆ ਇਹ। ਪਾਣੀ ਘੱਟ ਆਉਂਦਾ ਇਹਦੇ 'ਚ, ਪੈਪ 'ਚ ਛੋਟਾ ਹੈ ਨਾ ਪੈਪ, ਬਰੀਕ ਆ।
ਜਿੱਦਾਂ ਕਿ ਪੈਪ ਉਹਨਾਂ ਕੇ ਪਾਣੀ ਆਉਣਾ, ਉਹਦੇ 'ਚ ਉਹ ਵੀ ਆ ਜਾਂਦਾ ਹੈ ਗਾਦ, ਉਹਦੇ 'ਚ ਗਾਦ ਵੀ ਆ ਜਾਂਦੀ ਆ।
ਹਾਂਜੀ, ਅੱਛਾ, ਉਹ ਹਰਾ ਹਰਾ ਜਿਹਾ ਗਾਜਾ ਗੰਦਾ।
ਹਾਂ, ਇਹ 'ਚ ਪਾਣੀ ਬਹੁਤ ਹੋ ਜਾਂਦਾ।
ਕਈ ਨੀਵੇਂ ਆਪਾਂ ਰੱਖੇ, ਕਈ ਉੱਚੇ ਚੱਕਤੇ ਤੇ ਮਤਲਬ ਮਿੱਟੀ ਜ਼ਿਆਦਾ ਪੈ ਗਈ ਤੀ।
ਹੂੰ, ਅੱਜ ਪਾ ਦੇਣਾ ਇੱਕ ਇੱਕ ਅੱਠ ਦਸ ਦਿਨ ਤੱਕ ਪਾ ਦਾਂਗੇ।
ਹਾਂਜੀ, ਅੱਜ ਦੋ ਵਾਰੀ ਪਾ ਦਾਂਗੇ ਹੁਣ, ਦੋ ਤਿੰਨ ਵਾਰੀ ਜੇ ਪੈ ਗਿਆ।
ਨਾ ਵਾ ਇੱਕ ਵਾਰੀ ਚਲੇ ਜਾਣਾ, ਇੱਕ ਵਾਰੀ ਇੱਧਰ ਤੇ ਫੇਰ ਚਲੇ ਜਾਈਂ ਉੱਧਰ ਨੂੰ, ਹੋਰ ਕਿਆ।
ਹੂੰ, ਠੀਕ ਹੈ।
ਜੇ ਉੱਧਰ ਤੇ ਇੱਧਰ ਨੂੰ ਆਊਗਾ, ਇੰਨੇ ਤਾਂ ਭਰਿਆ ਬਈ ਹੁਣ ਉੱਧਰ ਤਾਂ।
ਹਾਂਜੀ, ਇਹ ਤਾਂ ਹੈ, ਇਹ ਤਾਂ ਹੈ,
ਹੂੰ, ਬਾਕੀ ਹੋਣਾ ਹੁਣ ਇਹਨਾਂ ਦੀ ਮਰਜ਼ੀ ਆ ਬਾਈ, ਭਰ ਕੇ ਪਾਣੀ ਤਾਂ ਲਾ ਨਹੀਂ ਸਕਦੇ, ਫੇਰ ਛੋਲੇ ਮਰ ਜਾਣੇ, ਨਹੀਂ ਤਾਂ ਭਰ ਕੇ ਲਾ ਦੇਣਾ ਤਾਂ।
ਇਹ ਤਾਂ ਹੈ। ਹੂੰ, ਛੋਲੇ ਐਨ ਹੋ ਗਏ ਹਰੇ ਹਰੇ, ਦਿਖਦੇ ਐਨ। ਇੱਧਰਲੀ ਸਾਈਡ ਚਿੱਟੇ ਆ ਜੀ, ਹੈਂ, ਉਹ ਪਰਲੇ ਪਾਸੇ ਵਾਲੇ ਸਾਰੇ ਕਾਲੇ ਆ ਜੀ।
ਹੂੰ,
ਆਹ
ਆਇਆ ਮੈਂ ਕਿਹਾ ਛੋਲੇ ਨਾ ਨਾ ਕਿਤੇ ਮਰ ਜਾਵੇ ਫਿਰ
ਹੂੰ ਹੂੰ
ਪਾਣੀ ਗੱਲ।
ਹਾਂਜੀ,
ਉਧਰ ਭਈਏ ਆਕਾ ਮਾਰਦੇ, ਕਹਿੰਦੇ ਫੋਨ ਮੰਗਾਉਣਾ ਨਵਾਂ।
ਆਨਲਾਈਨ ਹੈ।
ਹਾਂ
ਅੱਛਾ, ਆਹੀ ਕਾਹੀ ਫਿਰ ਆਪਾਂ ਰੁਕੇ ਤੇ ਹੁਣ ਆਉਂਦੇ ਹੋਏ ਹੈ ਜੀ।
ਹੂੰ,
ਕਿੰਨੀਆਂ ਕੁ ਭਰੀਆਂ ਘਟਤੀਆਂ ਹੋਣੀਆਂ ਬਾਪੂ ਉਹਨਾਂ ਨੇ?
ਪਤਾ ਨਹੀਂ, ਦੇਖਣਾ ਪੈਣਾ ਪੈਣਾ ਤਾਂ ਕਢਾਉਣੀ ਵੀ ਦੋ ਸੌ ਦਸ ਵੀਹ ਭਰੀ ਹੋਈ ਇੱਧਰ, ਬਾਕੀ ਹੈਗੀ ਆ।
ਕਹਿੰਦੇ ਪੂਰੀ ਤਿੰਨ ਸੌ ਘਟਣੀ ਆ।
ਇਹ ਕਹਿੰਦੇ ਇੰਨੀ ਕੁ ਕਰਨੀ
ਹਾਂ, ਇੱਧਰ ਨਹੀਂ ਕੱਲੀ ਟੋਟਲ ਸਾਰੀ ਉਹ।
ਆ ਟੋਟਲ, ਇੰਨੀ ਕੁ ਕਰਨੀ ਹੈ ਤੇ
ਹਾਂ, ਦੋ ਸੌ ਅੱਸੀ ਕੁ ਕਿਹਾ ਤਾਂ ਆਪਾਂ, ਤੁਸੀਂ ਤੁਸੀਂ ਦੋ ਸੌ ਸੱਤਰ ਅੱਸੀ।
ਚੱਲ ਇੱਧਰ ਗੰਨਾ ਚੂਹੇ ਨੇ ਖਾਧਾ ਵਾ, ਨੱਬੇ ਲਾ ਲਾ, ਇੱਧਰ ਜ਼ਿਆਦਾ ਥੋੜ੍ਹੀ ਚਾਹੀਦੀ।
ਹਾਂਜੀ, ਠੀਕ ਹੈ। ਨਹੀਂ ਫਿਰ ਮੁੜੇ ਆਉਣੀ, ਹੁਣ ਤਾਂ ਪਰਚੀ ਵੀ ਲੇਟ ਆਉਣੀ ਨਾ।
ਹੂੰ
ਇਹਨੇ ਖਾਸਾ ਪਾਣੀ ਪੀ ਲਿਆ ਜੀ।
ਹੂੰ ਬਈ ਇੰਨਾ ਕੇ ਪੈ ਪੈ ਦੂਆ ਜੋੜ ਲਈਏ।
ਹਾਂਜੀ, ਬ ਮੁੱਕ ਗਿਆ ਤਾਂ ਲਿਆ ਮੈਂ ਪੈਪ ਜੀ, ਜੋੜੀਏ ਫਿਰ ਤਾਂ ਹੀ ਚੱਲਣਾ ਕੰਮ ਅੱਗੇ।
ਹਾਂ, ਪਾਣੀ ਤਾਂ ਪੈ ਰਿਹਾ ਜੀ। ਗੈਲ ਦੀ ਗੱਲ ਨਵੀਂ ਤਕਨੀਕ ਵੀ ਲਿਆਂਦੀ ਅਸੀਂ,
ਹਾਂਜੀ,
ਗੈਲ ਦੀ ਗੈਲ ਦਵਾਈ ਵੀ ਕਲੋਰੋ ਥੋੜੀ ਥੋੜੀ ਪਾਈ ਜਾਣੀ।
ਘੋਲ ਲਿਆ ਇਹ ਤਾਂ ਮੈਂ ਕਿਹਾ ਵੀ ਚੱਲ ਗੈਲ ਦੀ ਗੱਲ ਕਲੋਰੋ ਵੀ ਚੱਲੀ ਜਾਊ, ਨਾਲੇ ਪਾਣੀ ਪਈ ਜਾਣ, ਨਾਲੇ ਥੋੜੀ ਥੋੜੀ ਕਲੋਰੋ।
ਪਾਣੀ ਤਾਂ ਕਈਆਂ 'ਚ ਦੋ ਦੋ ਵਾਰੀ ਵੀ ਪੈਂਦਾ, ਕਈਆਂ 'ਚ ਇੱਕੇ ਵਾਰੀ ਪੈਂਦਾ ਜੀ।
ਜਿਹੜਾ ਥੱਲੇ ਲੰਘ ਜਾਂਦਾ ਪਾਣੀ ਜੀ ਚ ਤੋਈ ਤੋਆਈ ਘੱਟ ਆ ਉਹਦੇ ਵਿੱਚ, ਨਹੀਂ ਤਾਂ ਪਾਣੀ ਐਨ ਪੂਰਾ ਭਰ ਕੇ ਵੱਧ ਰਹਿ ਗਿਆ, ਅੱਧਾ ਚ ਪਾਤਾ ਆਪਾਂ ਨੇ, ਅੱਧੇ ਘੰਟੇ ਦਾ ਕੰਮ ਹੋਰ ਆ, ਐਵੇਂ ਨੂੰ ਨਿਬੜ ਜਾਣਾ।
ਹਾਂਜੀ। ਹੂੰ ਹੂੰ।
ਚੱਲ ਹੂੰ ਬੜਾ ਨੇ ਕੰਮ ਖਰਾਬ ਕਰਨਾ ਤੇਰੇ ਨੇ ਜਿਹੜਾ ਪੈਪਾਂ ਚ ਪਿਆ ਵਾ।
ਮੈਂ ਕੱਢਦਾ ਜੀ।
ਹੂੰ
ਆ ਇਹਨੂੰ ਪਾਣੀ ਪਾ ਕੇ ਅਗਲੇ 'ਚ ਰੱਖ ਕੇ ਕੱਢਦਾ।
ਚੱਲ ਠੀਕ ਆ।
ਹਾਂਜੀ।
ਲਓ ਜੀ ਪਾਣੀ ਦਾ ਕਰਤਾ ਫਾਈਨਲ, ਭਰਤੇ ਸਾਰੇ ਦਵਾਈ ਪਾਤੀ। ਪੈਪ ਧੋ ਲਾ ਪੁੱਤ, ਆ ਵੀ ਧੋ ਲਾ, ਦੂਆ ਵੀ।
ਠੀਕ।
ਉੱਚੀ ਜਗ੍ਹਾ ਤੇ ਪ੍ਰੈਸ਼ਰ ਦੇਖ ਲੈ।
ਹੋਰ ਜੀ, ਉਹ ਜਾਂਦਾ ਪਾਣੀ।
ਜੇ ਆਪਾਂ ਅਗਲੀ ਵਾਰੀ ਨਾ ਥੋੜਾ ਜਿਹਾ ਪੈਪ ਛੋਟਾ ਰਹਿ ਗਿਆ, ਉਦੋਂ ਪੱਕੀ ਬਰੇ ਖੜਾ ਲੈਣਾ।
ਹਾਂਜੀ। ਸੜਕ ਦੇ ਉਹ ਸਾਈਡ ਪਰ ਕਰ।
ਹਾਂ ਹੁਣ ਹਰੇਕ ਹਫਤੇ ਪਾਣੀ ਲਾਏਗਾ ਨਾ ਐਤਵਾਰ ਤੋਂ ਐਤਵਾਰ, ਤਾਂ ਇਹਨਾਂ ਨੇ ਹੋਣਾ, ਕਿਉਂਕਿ ਛੋਲਿਆਂ ਕਰਕੇ ਪਾਣੀ ਤਾਂ ਲਾਉਣਾ ਨਹੀਂ ਇਹਨਾਂ ਨੂੰ ਆਪਾਂ ਨੇ।
ਠੀਕ ਹੈ ਜੀ।
ਜਿੱਦਣ ਪਾਣੀ ਲਾਉਣਾ ਹੋਇਆ ਫਿਰ ਉਦੋਂ ਠੀਕ ਆ। ਠੀਕ ਆ, ਆ ਚੱਕ ਲਾ ਵੀ ਪੈਪ ਧੋ ਲਾ, ਮੈਂ ਚੱਲਿਆ ਉਧਰ ਮੋਟਰਸਾਈਕਲ ਲੈ ਕੇ।
ਠੀਕ ਹੈ ਜੀ।
ਲਓ ਜੀ ਘੜਨ ਲੱਗ ਗਏ, ਭਰੀਆਂ ਘੜ ਹੋ ਗਈਆਂ। ਚੂਹੇ ਨੇ ਦੇਖ ਲਿਆ ਕਿਆ ਹਾਲ ਕਰਤਾ ਗੰਨੇ ਦਾ,
ਕਿਆ ਹੋ ਗਿਆ?
ਛੱਡਿਆ ਹੀ ਨਹੀਂ।
ਭਰੀਆਂ ਥੋੜੀਆਂ ਹੋਈਆਂ ਨੀ।
ਚੂਹੇ ਨੇ ਵੱਢ ਵੱਢ ਕੇ ਤਾਂ ਬੁਰਾ ਹਾਲ ਕਰਤਾ, ਟੋਟੇ ਕਰਤੇ ਹੋਏ ਦੇਖ ਸੌ ਵਾਲੀ ਆ।
ਸੌ ਕੁਆਂਟਲ ਲੱਗੀ
ਮੈਨੂੰ ਆਏ ਆ ਵੀ ਹਜੇ ਪੂਰਾ ਹੁੰਦਾ ਨਹੀਂ ਦੇਖਦਾ।
ਹੋ ਜਾਣਾ, ਹੋ ਹੋ ਜਾਣਾ।
ਕਿੱਥੇ ਪੂਰਾ ਹੋਣਾ
ਉਹ ਕਰਨੀ ਵੀ ਨਹੀਂ ਉਹ।
ਤਾਂ ਸਾਰਾ ਤਾਂ ਡੇਢ ਸੌ ਹੋ ਜੂ।
ਬਸ ਫਿਰ ਬਥੇਰਾ ਹੋ, ਤੈਨੂੰ ਕੀ ਚਾਹੀਦਾ?
ਕਹਿੰਦਾ ਹੋਰ ਕਿਆ ਚਾਹੀਦਾ। ਪਚਾਸੀ ਬੀਜ ਕੇ ਘਾਟਾ ਹੀ ਕੰਮ ਕਰਿਆ।
ਕਹਿੰਦਾ ਮੈਂ ਬੀਜ ਲੈਣਾ ਪਚਾਨਵੇਂ ਦਾ।
ਲੈ ਲਈ ਆਪਣੇ ਲਾਈਨਾਂ ਚੜਾ ਲਈ ਜਿੰਨੀਆਂ ਚਾਹੀਦੀਆਂ ਬਸ,
ਦੱਸ ਦੇ। ਪਤਾ ਹੀ ਬੀਜਣਾ ਇੱਧਰ ਤਾਂ ਮੈਂ ਇਹ ਵੀ ਬੀਜ ਦੇਣਾ।
ਲਾਈਨਾਂ ਚੜਾ ਲਈ ਜਿੰਨਾ ਚਾਹੀਦਾ ਤੈਨੂੰ ਦਾਦੀ।
ਸਾਨੂੰ ਪਤਾ ਨਹੀਂ ਕਹਿੰਦਾ ਨਾ ਕਿੰਨੀ ਭਾਰੀ ਪਾਊਗਾ।
ਹੁਣ ਆਪਾਂ ਨੂੰ ਵੀ ਐਂ ਕਿਆ ਪਤਾ ਲੱਗਣਾ ਯਾਰ, ਮੈਂ ਵੀ ਕਿਹੜੇ ਵੀ ਹੁਣ ਕੋਈ ਤੂੰ ਦੱਸ ਸਕਦਾ, ਜਿੰਨਾ ਤੂੰ ਕਹੂੰਗਾ ਤੈਨੂੰ ਉਨੀਆਂ ਲਾਈਨਾਂ ਛੱਡ ਦੇਣੀਆਂ ਮੈਂ।
ਹਾਲੇ ਨਾ ਮੈਂ ਤਾਂ ਪੰਜ ਸੱਤ ਦਿਨ ਤੱਕ ਬੀਜ ਦੇਣਾ ਫਿਰ।
ਫੇਰ ਤਾਂ ਠੀਕ ਆ, ਫੇਰ ਤਾਂ ਗੱਲੇ ਖਤਮ। ਹੁਣ ਮੂੰਹ ਕਹਿੰਦਾ ਸੰਗਰਾਂਦ ਆ ਚ ਦੇਖ ਲੈ,
ਉਹ ਬੀਜਣਾ ਦਾ ਲੇਟ ਤਾਂ ਹੁਣ ਆ, ਮੈਂ ਇਹਨਾਂ ਦੇ ਵਿਆਹ ਕਰਕੇ ਰੁਕਿਆ ਤਾਂ ਰੇਹ ਕੱਢ ਕੇ ਮੈਂ ਟਾਈਮ ਲਾਉਣ ਨਾਲ ਇੱਧਰ ਵਿਹਲਾ ਹੋ ਜਾਊਗਾ ਦੋ ਚਾਰ ਦਿਨ ਦੇ ਵਿੱਚ ਵਿੱਚ। ਆਹ
ਤੈਨੂੰ ਨਾਲੇ ਕਿਹਾ ਸੀ ਸੰਗਰਾਂਦ ਤੱਕ ਬੀਜੀ, ਇੰਨੀ ਕਾਹਲੀ ਨਾ ਕਰੇਗਾ।
ਗਰਮੀ ਬਹੁਤ ਆ, ਜਿਹੜਾ ਦਿੱਕੀ ਜਾ ਫਿਰ ਅੱਖਾਂ ਜਿਹੀਆਂ ਨਿਕਲ ਆਉਂਦੀਆਂ ਹੈ, ਪੁੰਗਰਿਆ ਉਹਨੇ ਫਿਰ ਸਾਲਾ ਖਰਾਬ ਹੋ ਜਾਂਦਾ ਬੀਜ ਹੋ ਜਾਂਦਾ।
ਨਹੀਂ ਹੁੰਦਾ, ਐ ਨਹੀਂ ਹੁੰਦਾ,
ਹੁਣ ਨਾਲ ਲੱਗਦੀ ਨਿਕਲ ਆਊ, ਗਰਮੀ ਥੋੜੀ ਆ ਹੁਣ ਤਾਂ ਉਹੀ ਉਹ ਵੀ ਤੇਰਾ ਟਾਈਮ ਹੀ ਨਹੀਂ ਲੱਗਣਾ ਫੁੱਟਣੇ ਨੂੰ।
ਉਹਦਾ ਤਾਂ ਕੋਈ ਚੱਕਰ ਨਹੀਂ ਫੁੱਟਣ ਦਾ, ਉਹ ਤਾਂ ਫੁੱਟਿਆ ਹੋਣਾ। ਫਿਰ ਤਾਂ ਠੀਕ ਹੈ, ਜੇ ਤਾਂ ਪੰਜ ਸੱਤ ਦਿਨ ਤੱਕ ਬੀਜਣਾ ਫਿਰ ਤਾਂ ਕੋਈ ਚੱਕਰ ਹੀ ਨਹੀਂ।
ਪਾ ਪੰਜ ਸੌ ਨਹੀਂ ਦਸ ਦਿਨ ਲਾ ਲਾ ਬਸ।
ਉਹਦਾ ਪਹਿਲਾਂ ਪਹਿਲਾਂ ਬੀਜ
ਪੰਦਰਾਂ ਦਿਨ ਦਾ ਵੀ ਕੋਈ ਚੱਕਰ ਨਹੀਂ, ਜਿੱਦਣ ਮਰਜ਼ੀ ਬੀਜ ਲਈ। ਆ ਲਾਇ ਤਾਂ ਸੀ ਕਿ ਹਾਲ ਕਰਤਾ।
ਹੂੰ।
ਚੂਹੇ ਨੇ ਬਹੁਤ ਖਾਧਾ ਤਾ, ਚੂਹੇ ਨੇ ਬਹੁਤ ਗਾਲ।
ਹਾਈ ਪਚਾਸੀ ਨੂੰ ਛੱਡਦਾ ਹੀ ਨਹੀਂ।
ਤੇ ਹੁਣ ਪੀੜਨਾ ਕਿ ਬੰਦਾ
ਮੇਰਾ ਵੀ ਇੱਕ ਨਹੀਂ ਹੋਇਆ ਪਿਆ, ਮੇਰਾ ਵੀ ਉਹ
ਇਹ ਤਾਂ ਮਿਲ ਆਈ। ਉਹ ਖੜਾ ਅਠਾਰਾਂ, ਦੇਖ ਲੈ, ਅਠਾਰਾਂ ਨੂੰ ਸਾਲਾ ਕੁਛ ਨਹੀਂ ਗਿਆ। ਮੈਂ ਗੁੜ ਵਾਸਤੇ ਬੀਜਿਆ ਤਾਂ
ਗੁੜ ਵਾਸਤੇ ਮੈਂ ਕਹਿੰਦਾ ਤਾ।
ਬੁਰਾ ਹੀ ਹਾਲ ਕਰਤਾ ਯੂੰ ਕਰੇ ਗਿਆ ਹੁਣ।
ਅਠਾਰਾਂ ਕਹਾਂ ਅਠਾਰਾਂ ਲੈ ਲੂੰ, ਅਠਾਰਾਂ ਦਾ ਉੱਥੇ ਬੀਜਣਾ ਨਹੀਂ ਯਾਰ। ਇੱਧਰ ਬੀਜ ਦੂੰਗਾ ਜੇ ਬੀਜਣਾ ਹੁਣ ਅਗਲਾ।
ਲਾਂਗਰੀ ਥੱਲੇ ਤੇ ਵੱਢ, ਪਿੱਛੇ ਛੱਡ ਗਿਆ ਦੇਖ ਲੈ। ਆ ਪਿੱਛੇ ਤੇ ਵੱਢ ਨਾਲੇ ਤੇ ਬਾਅਦ ਚ ਦੇਖ ਲੈ। ਚੱਲਦਾ ਕੰਮ ਅੱਜ ਅੱਜ ਲੱਦਣ ਲੱਗੇ ਨਹੀਂ ਸ਼ਾਮ ਨੂੰ।
ਸ਼ਾਮ ਨੂੰ ਲੱਦੂੰਗਾ।
ਆ ਇਹ ਤਾਂ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਇਹਦਾ, ਇੰਨੀ ਉਮੀਦ ਨਹੀਂ ਸੀ
ਹਾਂ।
ਜਿੰਨਾ ਹੋ ਗਿਆ। ਉੱਥੇ ਤੱਕ ਹੁਣ ਪਰਚੀ ਹੋਣੀ ਚਾਹੀਦੀ ਸੀ, ਜਦ ਕਿ ਪਰਚੀ ਹੋਣੀ ਨਹੀਂ। ਉੱਧਰ ਤੇ ਵੀ ਪਾਈ ਵੀ ਹੈ ਭਰੀ, ਇੱਧਰ ਪਰਾਂ ਵੀ ਬਚੀ ਵੀ ਆ।
ਹੂੰ।
ਨਹੀਂ ਇੰਨੀ ਜਗ੍ਹਾ 'ਚੋਂ ਪਰਚੀ ਹੋ ਜਾਂਦੀ ਅੱਗੇ।
ਹੂੰ।
ਜਿੰਨਾ ਹਾਲ ਐਤਕੀ ਖਰਾਬ ਕਰਤਾ ਚੂਹੇ ਨੇ।
ਚੱਲ ਚੂਹੇ ਨੇ ਵਿਚਾਰੇ ਨੇ ਖਾਣਾ ਹੀ ਆ ਕੁਛ, ਹੈ ਕਿ ਨਹੀਂ?
ਹਾਂ, ਉਹਨਾਂ ਦੇ ਉਹਨਾਂ ਦੇ ਕਿਹੜੇ ਹਲ ਚੱਲਦੇ ਆ।
ਰੱਬ ਦੇ ਉਹਨਾਂ ਨੇ ਵੀ ਵਿਚਾਰਿਆਂ ਨੇ ਖਾਣਾ, ਜ਼ਿਮੀਦਾਰ ਨੂੰ ਹੀ ਖਾਣਾ ਜਿਹਨੇ ਖਾਣਾ।
ਇਹ ਤਾਂ ਕਣਕ 'ਚ ਬਹੁਤ ਪੈ ਗਿਆ ਜੀ ਕਣਕ ਨੂੰ।
ਹੈ ਕਣਕ ਆ, ਕਣਕ 'ਚ ਵੜਦਾ ਹੁਣ।
ਜਿਹੜਾ ਉਹਦਾ ਖਾਣਾ ਜ਼ਿਮੀਦਾਰ ਤੇ ਹੀ ਮਿਲਣਾ, ਹੋਰ ਕੋਈ ਪਾਸੇ ਮਿਲਣਾ ਨਹੀਂ ਹੈਗਾ।
ਹਾਂ
ਹਾਂ।
ਕੋਈ ਨਹੀਂ, ਆਪਾਂ ਤਾਂ ਕੁਝ ਨਹੀਂ ਗਿਆ, ਵੜਤਾ ਮਿਲ ਖੜਤਾ ਆਈ ਆ ਵੀ ਪੀੜਨੇ ਨੂੰ ਨਹੀਂ ਰਿਹਾ ਹੈਗਾ ਹੁਣ ਡੱਕਾ ਵੀ।
ਹਾਂ, ਠੀਕ ਨੀ।
ਹਰਸ਼ਵੀਰ ਤੇ ਲੈ ਲਾਂਗੇ, ਹੋਰ ਕਿਆ।
ਪੀਣਾ ਜ਼ਰੂਰੀ ਹੈ। ਆਹ ਗੰਨੇ ਰੱਖ ਆਪਣੇ, ਉਹੀ ਚੂਸ ਲੈ, ਪੀ ਲੈ ਚਾਹ ਦੀ ਜਗ੍ਹਾ ਚੂਸ ਚੂਪ ਲੈ ਸਾਲੇ।
ਨਹੀਂ
ਆਹ ਲੈ ਕੱਢਣਾ ਗੁੜ।
ਮਾੜਾ ਮੋਟਾ ਦਾ ਗੁੜ ਚ ਕੱਢਣਾ।
ਕਾਰਨ ਕੀ ਇੱਕ ਗੰਨਾ ਦੇਤਾ ਸਭੀ ਨੂੰ, ਚਾਹ ਨਾ ਪੀਏ ਕਰੋ।
ਹੁਣ ਨੀ ਜੋ ਹੁੰਦਾ, ਹੁਣ ਤਾਂ ਭੈਣ ਦੇ ਇੱਕ ਦਿਨ ਗੰਨਾ ਚੂਪ ਲਿਆ ਮੂੰਹ, ਚਾਰ ਦਿਨ ਨੀ ਤੇਰਾ ਲੋਟ ਆਉਣਾ।
ਹਾਂ।
ਚੱਲ ਕੋਈ ਨਹੀਂ, ਚੱਲੀ ਜਾਣਾ ਇਹ।
ਪਚਾਸੀ ਸਾਲਾ ਉਹ ਗੱਲ ਨਹੀਂ ਬਣੀ ਜਿੱਕਣਾ ਚਾਹੀਦੀ ਸੀ।
ਹੂੰ। ਚੂਹੇ ਨਹੀਂ ਕਰਤਾ ਪੈਣਾ ਵਧੀਆ ਖੜਾ ਸਰ ਜਦ ਤੱਕ ਬੰਨਿਆ,
ਹਾਂ। ਹੂੰ।
ਉਸ ਤੋਂ ਬਾਅਦ ਚੂਹੇ ਨੇ ਚੱਕਤਾ। ਅਠਾਰਾਂ ਬਥੇਰਾ ਪਰਾਂ,
ਹਾਂ, ਸਾਰਿਆਂ ਨੂੰ ਨਹੀਂ ਖਾਂਦਾ ਹੈ।
ਅਠਾਰਾਂ ਨੂੰ ਨਹੀਂ ਖਾਂਦਾ। ਪਚਾਸੀ ਦਾ ਤਾਂ ਬਹੁਤ ਵੈਰੀ ਆ। ਚੱਲ ਪੋਲਾ
ਓਲਾ ਹੈ ਨਹੀਂ ਇਹ।
ਉਹ ਲੈ ਬਸ।
ਇੱਕ ਗਿਰ ਛੇਤੀ ਜਾਂਦਾ ਨਾ। ਬੰਦਾ ਸਾਡਾ ਤਿਆਰ ਹੋ ਕੇ ਚੱਲਿਆ ਬਾਈ ਪਾਰਕ ਨੂੰ, ਲੱਗੇ ਪਾਣੀ ਲਾਉਣ। ਫੁੱਲ ਦਾ ਤਾਂ ਨਹੀਂ ਸਾਰੇ ਹੀ ਖਰਾਬ ਹੋ ਗਏ ਤੇਰੇ ਇਹ ਹੈਂ।
ਇਹ ਸੁੱਕ ਗਏ ਜੀ, ਸੁੱਕ ਗਏ ਇਹ।
ਗੇਂਦੇ ਦੇ ਫੁੱਲ ਤਾਂ ਗਏ ਸਾਰੇ ਹੀ, ਬਾਕੀ ਬਚ ਗਏ।
ਹੂੰ।
ਬਾਕੀ ਆਹ ਠੀਕ ਆ ਜਿਹੜੇ ਹੋਰ ਆ।
ਹਾਂਜੀ, ਇਹ ਵੀ ਠੀਕ ਕਰੇ ਉੱਪਰੋਂ, ਮੈਂ ਹੁਣ ਤੋੜ ਕੇ ਹਟਿਆ।
ਘਾਹ ਵੀ ਚੱਕਤਾ ਕੋਰੇ ਨੇ ਠੰਡ ਨੇ।
ਹੂੰ।
ਮੈਂ ਕਿਹਾ ਚੱਲ ਪਾਣੀ ਲਾ ਦਈਏ ਇਹਨੂੰ ਅੱਜ ਨਾਲੇ।
ਹਾਂਜੀ, ਇਹ ਸੁੱਕਣ ਜਿਹੇ ਲੱਗ ਗਿਆ ਤਾ।
ਹੂੰ ਭਰ ਦੇਣਾ ਇਹਨ ਫੁੱਲ ਹੁਣ।
ਠੀਕ ਹੈ।
ਗੈਂਦਿਆਂ ਦਾ ਤਾਂ ਕੁਛ ਨਹੀਂ ਯਾਰ, ਵੀਹ ਰੁਪਏ ਨੂੰ ਇੰਨੇ ਲਵਾਏ ਹਾਏ ਅੰਤੇ ਨਹੀਂ।
ਇਹ ਤਾਂ ਘਾਟੇ ਵਾਲਾ ਜਿਹੀ ਕੰਮ ਆ, ਦਸ ਵੀਹ ਦਿਨ ਰਹੇ ਆ ਇਹ।
ਹਾਂ, ਪਹਿਲਾਂ ਜਿੱਦਣ ਲਾਏ ਉਦੋਂ ਤਾਂ ਬਹੁਤ ਵਧੀਆ ਲੱਗਦੇ ਤੇ ਹਫਤਾ ਇੱਕ ਜਦ ਚਾਰ ਦਿਨ ਕੋਰਾ ਪਿਆ ਸਾਰੀ ਚੱਕ ਤੇ।
ਹਾਂ, ਉਦਣ ਹਫ਼ਤੇ ਦੋ ਹਫ਼ਤੇ ਐਨ ਵਧੀਆ, ਸਾਰੇ ਖਰਾਬ ਹੋ ਗਏ।
ਚੱਲ ਭਰ ਦੇਣਾ ਪਾਣੀ। ਪਾਣੀ ਦੇ ਲੈ, ਘਾਹ ਵਧਿਆ ਨਹੀਂ ਕਿ ਹੋਰੇ ਤੁਰਨੇ ਕਰਕੇ ਤਰਨੀ ਇਹ।
ਪਤਾ ਹੀ ਨਹੀਂ, ਪਤਾ ਨਹੀਂ ਇਹੋ ਜਿਹੀ ਆਈ ਹੈ ਘਾਹ।
ਉੱਪਰ ਨੂੰ ਨਹੀਂ ਵਧਿਆ ਹੈਗਾ।
ਹਾਂ,
ਵਧੀਆ ਸਮਾਂ ਇੱਕ ਨੇ ਥੱਲੇ ਬਿਸ਼ਮਾ ਜੀ ਚਾਹੀਦਾ।
ਉਹ ਘੱਟ ਹੋਊਗਾ, ਵੱਢਣਾ ਘੱਟ ਪਊਗਾ।
ਉਹ ਕਿਆ ਚੱਲਿਆ ਖਾਣ ਨੂੰ ਹੈ ਐ ਤੇਰੇ। ਚੱਲ ਤੇਰੇ ਆਉਂਦੇ ਨੂੰ ਭਰ ਦੇਣਾ ਮੈਂ ਸਾਰਾ ਹੀ। ਵੀ ਸ਼ੇਖਰ ਨੇ ਕਰਦੀ ਆ ਲੋਡ ਹੈ। ਸ਼ੇਖਰ ਚੱਲੀਏ ਉਧਰ ਨੂੰ। ਅੱਜ ਡੰਡਾ ਬਹੁਤ ਨੀਵਾਂ ਲਾਇਆ ਲੰਬੜਦਾਰ।
नया सिस्टम से लोड हो रहा है।
ਨਵਾਂ ਸਿਸਟਮ ਸੇ ਡੰਡਾ ਛੋਟਾ ਲਾ ਕੇ ਹੈ। ਫਟਾ ਚੜਾ ਲਓ ਉੱਪਰੇ, ਨਾਲੇ ਸਾਰੇ ਜਣੇ ਮੂਹਰੇ ਹੋ ਕੇ ਬੈਠ ਜਿਓ, ਲਾਲ ਹੋ ਜਾਣਾ, ਨਹੀਂ ਚੜਨਾ ਨਹੀਂ ਫਿਰ। ਇੰਨੇ ਕਨੇ ਵੀ ਜੇ ਲਾਲ ਹੋ ਗਿਆ ਤੂੰ ਐਂ ਦੇਖ ਲੈ। ਚਲੋ ਚਲੋ ਫਟਾ ਉੱਪਰ। ਨਾ ਨਾ ਜਾਇਆ ਤੂੰ ਉਧਰ ਨੂੰ ਆ ਜੀ ਫਿਰ। ਚੱਲ ਚੱਲ ਸ਼ੇਖਰ ਡਾਊਨ। ਲੈ ਅੱਜ ਤਾਂ ਲੰਬੜਦਾਰ ਨੇ ਥੱਲੇ ਤੇ ਸ਼ੁਰੂ ਕਰਤਾ ਕੰਮ ਪਹਿਲੀ ਵਾਰੀ ਵਾਲਾ। ਇਹ ਪੁਰਾਣੇ ਰਿਵਾਜ ਤੋਰਿਆ ਲੰਬੜਦਾਰ ਅੱਜ ਯਾਰ। ਇੱਕ ਨਾ ਲਦਾਨ ਘੱਟ ਹੁੰਦਾ ਮੈਂ ਦੇਖਿਆ। ਲੋ ਜੀ ਇੱਧਰ ਲਾਗੇ ਤੇ ਆ ਕੇ ਲੋਡ ਕਰਨ ਹੁਣ। ਲੰਬੜਦਾਰ ਕਹਿੰਦਾ ਗੰਨੇ 'ਚ ਵਜਨ ਨਹੀਂ ਹੈਗਾ ਵੀ ਚੂਹੇ ਨੇ ਖਰਾਬ ਕਰਤਾ। ਮੈਂ ਕਿਹਾ ਹੁਣ ਕਿਆ ਕਰ ਸਕਦੇ ਆ, ਚੂਹਾ ਸਾਡੇ ਵੱਸ ਤਾਂ ਹੈ ਨਹੀਂ ਲੰਬੜਦਾਰ। ਕੋਈ ਨਹੀਂ ਚੱਲ ਉਧਰ ਵੱਧ ਨਿਕਲਿਆ ਇੱਧਰ ਘੱਟ ਨਿਕਲਿਆ, ਇੱਕੋ ਗੱਲ ਆ, ਚੱਲੀ ਜਾਇਆ ਕਰਦੇ ਵਾਧੇ ਘਾਟੇ। ਇੱਧਰ ਤਾਂ ਖਾਸ ਵੀ ਜਗ੍ਹਾ ਵੱਢ ਹੋ ਗਈ ਜੀ। ਚਲੋ ਦੇਖਦੇ ਆ ਕਿੰਨਾ ਹੁੰਦਾ ਹੁਣ। ਲਓ ਜੀ ਟੋਚਨ ਪਾਉਣ ਲੱਗੇ ਬਾਈ ਦੇ, ਪਪੂਲਰ ਕੱਢਣ ਲੱਗੇ ਵੇ ਤੇ ਅੱਜ। ਚਲੋ ਚਲੋ ਚੱਲ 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 ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ। ਹੂੰ ਕੱਢਿਆ ਆ,
ਕੱਢਿਆ ਆ, ਦੇਖਿਆ ਕਿੱਕਣਾ ਖੜਾ ਹੋਇਆ ਦਾ
ਵਜਨ ਇਹ ਹਾਲੇ ਬਹੁਤ ਪਾਉਂਦੇ ਆ। ਕਹਿੰਦਾ ਦੋ ਸੌ ਕੁਇੰਟਲ ਆ ਦੱਸ।
ਇਹ ਬੜੇ
ਮੈਂ ਕਿਹਾ ਫਿਰ ਸਾਡੇ ਦਾ
ਮੈਨੂੰ ਤਾਂ ਐ ਵੀ ਦੋ ਟਰੈਕਟਰਾਂ ਦਾ ਨਿਕਲਣਾ ਨਹੀਂ, ਜਿੱਕਣਾ ਵਜਨ ਪਾਇਆ ਹੋਇਆ ਇਹਨਾਂ ਨੇ।
ਉਹ ਲਦਾਨ ਨਹੀਂ, ਉਹ ਨਹੀਂ ਤਾਂ ਹੈਗਾ, ਝੋਲ ਨਹੀਂ ਮਾਰਦਾ ਬਾਈ ਉਹ।
ਹਾਂ,
ਗੰਨਾ ਝੋਲ ਮਾਰਦਾ, ਪੁੱਠੀ ਹੋਣ ਦਾ ਡਰ ਆ।
ਸਿਰੇ ਬਣਾ ਕੇ ਟਰੈਕਟਰ ਦੇ ਗੁੱਡੀਆਂ ਘਸਾਤੀਆਂ ਮੇਰੇ ਦੀਆਂ ਸਾਲੇ ਦੀਆਂ, ਸੜਕ ਪਰ ਲਾ ਕੇ।
ਜਿਹੜਾ ਝੋਲ ਆ ਨਾ, ਉਹ ਕੰਮ ਖਰਾਬ ਕਰਤੀ ਆ, ਝੋਲ ਨਹੀਂ ਮਾਰਦਾ। ਆਪਣੇ ਵੀ ਅੱਜ ਹਨੇਰਾ ਹੀ ਕਰਤਾ ਇਹਨਾਂ ਨੇ।
ਮੇਰਾ ਉਹ ਘੁੰਮ ਗਿਆ।
ਲਾ
ਆ ਸ਼ਕਤੀਮਾਨ ਬੰਦਾ ਆਇਆ ਵਾ ਇਧਰ।
ਕਿੰਨੀ ਆ? ਸੌ ਵਾਲੀ ਆ ਉਹ ਸੌ ਵਾਲੀ ਹੈ।
ਸ਼ਕਤੀਮਾਨ ਨਹੀਂ ਹੈਗਾ, ਮੇਰਾ ਨਾਮ ਗੁਰਜੋਤ ਆ।
ਹਾਂ, ਗੁਰਜੋਤ ਆ ਤੇਰਾ ਨਾ?
ਹਾਂਜੀ।
ਇਹ ਬੰਦਾ ਉਹ ਹੀ ਜਿਹਨੇ ਸਾਡੇ ਕੋਲ ਅੱਗੇ ਅਸੀਂ ਵੀਡੀਓ ਪਾਈ ਤੀ, ਮੋਟਰ ਤੋੜੀ ਦੀ ਗੈ, ਉਹ ਮੋਟਰ ਗੇਰੀ ਦੀ ਵਿੱਚ ਅਮਰੂਦ ਤੋੜ ਦੇਣੇ ਗਏ ਜਿਹੜੀ।
ਉਦੋਂ ਟਰੈਕਟਰ ਵੀ ਤੇ ਚਲਾਉਂਦਾ ਤਾ ਉੱਥੇ ਜਦ ਤੁਸੀਂ ਬੁਲਾਉਂਦੇ ਤੇ।
ਕਿੱਦਣ? ਹਾਂ, ਟਰੈਕਟਰ ਚਲਾਉਂਦਾ ਤਾਂ ਕਹਾ ਨਹੀਂ ਮੰਨਦਾ ਇਹ ਜਮਾ ਵੀ। ਮੈਂ ਕਿਹਾ ਗੀਤ ਬੰਦ ਕਰਦੇ ਸੀ, ਵੀਡੀਓ ਬਣਾਉਂਦੇ ਆ, ਇਹ ਉੱਚੀ ਉੱਚੀ ਗਾਣੇ ਲਾਏ ਵੇ ਤੇ ਇਹਨੇ।
ਉਹ ਮੈਨੂੰ ਪਤਾ ਹੀ ਸੁਣਿਆ ਹੀ ਨਹੀਂ ਹੈਗਾ।
ਇੰਨੇ ਫੋਨ ਕਰੇ ਇਹਨੂੰ ਮੈਂ, ਬੰਦੇ ਨੇ ਜਵਾਬ ਨਹੀਂ ਸਾਡਾ ਦਿੱਤਾ ਬਾਈ। ਕਹਿੰਦਾ ਦੇਖ ਲੈ ਹੁਣ ਜਮਨਾ ਨਗਰ ਲੈ ਕੇ ਜਾਣਾ ਰਾਤੀ ਰਾਤ।
ਦੇਖ ਲੈ, ਸੜਕ ਪਤਾ ਜਾਂ ਚੱਲੀ ਜਾਂਦਾ ਸਾਲਾ, ਊਂ ਤਾਂ ਇੰਨਾ ਉਹ ਨਹੀਂ ਹੈਗਾ ਪਰ
ਉਹਨਾਂ ਨੇ ਸਪੇਸ ਹੀ ਨਹੀਂ ਛੱਡੀ ਵੀ, ਮਾੜੀ ਜਿਹੀ ਸਪੇਸ ਛੱਡੀ ਬਸ, ਉਨਾ ਕੇ ਖੜਾ ਹੋਣਾ ਟਰੈਕਟਰ, ਉਹ ਤੋਂ ਜ਼ਿਆਦਾ ਨਹੀਂ ਹੁੰਦਾ।
ਆ ਹੁਣ ਇਹ ਮੂੰਹ ਤਾਂ ਦੇਖ ਲੈ ਕਿੱਥੇ ਲਾਇਆ।
ਬਾ ਉਨਾ ਹੀ ਚੱਕਣਾ ਉਹਨੇ।
ਆ ਆ ਗਿਆ।
ਹਾਂ,
ਉਧਰ ਖੜਾ ਦੇਣੀ ਸੀ ਪੁੱਤ, ਪੈ ਨਹੀਂ ਉਧਰ ਖੜਾ ਦੀਦੀ ਆ, ਜਾ ਖੜਾਇਆ ਉਧਰ।
ਕੜਾ ਦੇ ਪਿਆਰੇ, ਕੁਝ ਨਹੀਂ ਆਉਂਦਾ, ਖੋਲ ਕੇ ਜਾ।
ਇਹ ਹੈ ਸਕੀਮੀ ਹੋ ਗਏ ਸਮੋਸੇ ਹੈ, ਸਮੋਸੇ ਸਮੋਸੇ ਖਾਣੇ ਕਹਿੰਦੇ ਬਈਏ।
ਹੈ ਕਿਆ? ਕੌਣ ਕਹਿੰਦੇ? ਵਿਹਲੇ ਆ ਇੱਕ ਰਹਿੰਦੇ ਸਮੋਸੇ ਦੇਣੇ ਉਰੇ ਲਾਈ ਜਾਂਦਾ ਤੂੰ।
ਮਿਲੇ ਹੀ ਪੰਜ ਆ, ਪੰਜੇ ਤੇ ਪੰਜੇ ਲਿਆਇਆ ਇਹ।
ਹਾਂ।
ਚੱਲ ਦੇਖਦੇ ਹੀ, ਉਧਰ ਦਾ ਪਾਇਆ ਇਹ ਟੋਚਨ, ਹੁਣ ਹੁਣ ਇੱਧਰ ਪਾਉਂਦੇ ਆ, ਹੌਲੀ ਹੌਲੀ ਇੱਧਰ ਵੀ ਕੱਢ ਲਈਏ ਬਾਹਰ।
ਲਦਾਖ।